ਹਾਂਜੀ, ਅੱਜ ਨਾ ਅਸੀਂ ਤੀਆਂ ਦਾ ਪ੍ਰੋਗਰਾਮ ਸੈਲੀਬ੍ਰੇਟ ਕਰ ਰਹੇ ਸੀ। ਹਰ ਸਾਲ ਹੀ ਕਰਦੇ ਹਾਂ, ਇਸ ਸਾਲ ਅਸੀਂ ਕੁਝ ਜ਼ਿਆਦਾ ਇੰਜੋਏ ਕੀਤਾ ਕਿਉਂਕਿ ਤੀਆਂ ਇੱਕ ਨਾ ਇੱਕ ਜ਼ਰੀਆ ਹੈ ਸਾਰੇ ਲੇਡੀਜ਼ ਨੂੰ ਇਕੱਠੇ ਹੋਣ ਦਾ, ਮਿਊਜ਼ਿਕ ਦੇਣ ਦਾ, ਉਹਨਾਂ ਨਾਲ ਮਤਲਬ ਇੰਜੋਏ ਕਰਨ ਦਾ, ਹੈ ਨਾ। ਇਸ ਕਰਕੇ ਅਸੀਂ ਇਹ ਤੀਆਂ ਮਨਾਉਂਦੇ ਹਾਂ ਅਤੇ ਸਾਡੇ ਫਰੈਂਡ ਸਰਕਲ ਇਕੱਠੇ ਹੁੰਦੇ ਨੇ, ਸਾਡੇ ਕਲਾਸਮੇਟ ਇਕੱਠੇ ਹੁੰਦੇ ਨੇ, ਜਿਹੜਾ ਕੋਈ ਦੁੱਖ ਹੈ, ਕੋਈ ਸੁੱਖ ਹੈ, ਹੈ ਨਾ, ਸਾਰਾ ਅਸੀਂ ਉਹਨਾਂ ਨਾਲ ਸ਼ੇਅਰ ਕਰਦੇ ਹਾਂ। ਹਾਂਜੀ।
ਕਿੰਨਾ ਗਰੁੱਪ ਹੈ ਤੁਹਾਡਾ?
ਸਾਡਾ ਗਰੁੱਪ ਹੈਗਾ ਜੀ 45 ਦਾ, 45 ਦਾ ਗਰੁੱਪ ਹੈ ਅਤੇ ਅੱਗੇ ਅੱਗੇ ਅਸੀਂ ਮਤਲਬ ਵਧੀ ਜਾ ਰਹੇ ਹਾਂ, ਘੱਟ ਨਹੀਂ ਰਹੇ ਹਾਂ, ਵੱਧ ਰਹੇ ਹਾਂ।
ਵਾਰ ਫੰਕਸ਼ਨ ਮਨਾਇਆ?
ਅਸੀਂ ਘੱਟੋ ਘੱਟ ਸਾਨੂੰ 10 ਸਾਲ ਹੋ ਗਏ ਮਨਾਉਂਦੇ ਨੂੰ। ਹਾਂਜੀ ਹਾਂ, 10 ਸਾਲ ਹੋ ਗਏ ਜੀ ਮਨਾ ਰਹੇ ਹਾਂ, ਕਰ ਰਹੇ ਹਾਂ।
ਠੀਕ ਹੈ, ਕੀ ਨਾਮ ਹੈ?
ਕਲਚਰ ਨੂੰ ਬੜਾਵਾ ਦੇ ਰਹੇ ਹਾਂ।
ਹਾਂਜੀ, ਕੀ ਕਹਿਣਾ ਚਾਹੁੰਦੇ?
ਮੇਨਲੀ ਅਸੀਂ ਤੀਆਂ ਦੇ ਤਿਉਹਾਰ ਨਾਲ ਪੰਜਾਬੀ ਕਲਚਰ ਨੂੰ ਅੱਗੇ ਲੈ ਕੇ ਆ ਰਹੇ ਹਾਂ। ਮੇਨਲੀ ਇਹ ਪਿੰਡਾਂ ਦੇ ਵਿੱਚ ਹੁੰਦਾ ਸੀ ਪਹਿਲਾਂ, ਬਹੁਤ ਜ਼ਿਆਦਾ ਵਧੀਆ ਲੈਵਲ 'ਤੇ ਮਨਾਉਂਦੇ ਸੀ, ਲੇਕਿਨ ਉਸ ਚੀਜ਼ ਨੂੰ ਬਾਹਰ ਕੱਢਿਆ, ਸ਼ਹਿਰਾਂ 'ਚੋਂ ਖਤਮ ਹੋ ਗਿਆ ਸੀ ਬਿਲਕੁਲ। ਬੱਚਿਆਂ ਨੂੰ, ਜੋ ਸਾਡੀ ਜਨਰੇਸ਼ਨ ਆ, ਸਾਨੂੰ ਕੁਛ ਨਹੀਂ ਸੀ ਇਸ ਚੀਜ਼ਾਂ ਦਾ ਪਤਾ। ਆਪਣੇ ਬਚਪਨ 'ਚ ਦੇਖਿਆ ਬਸ, ਜੋ ਦੇਖਿਆ ਸਕੂਲਾਂ ਦੇ ਵਿੱਚ, ਆਪਣੀਆਂ ਦਾਦੀਆਂ ਨਾਨੀਆਂ ਤੋਂ, ਆਪਣੇ ਜਿੰਨੇ ਵੀ ਵੱਡੇ ਹੈਗੇ ਨੇ ਘਰ ਦੇ, ਉਹਨਾਂ ਤੋਂ ਦੇਖਿਆ ਸੀ।
ਪਹਿਲਾਂ ਦਰਖਤਾਂ ਤੇ ਪੀਂਘਾਂ ਪਾ ਕੇ ਝੂਟਿਆ ਜਾਂਦਾ ਸੀ, ਪਰ ਅੱਜ ਕੱਲ੍ਹ ਉਹ ਪੀਂਘ ਤਾਂ ਖਤਮ ਹੋ ਗਈ ਮੈਨੂੰ ਲੱਗਦਾ।
ਬਸ ਉਸ ਚੀਜ਼ ਨੂੰ ਅਸੀਂ ਸ਼ਹਿਰਾਂ ਦੇ ਵਿੱਚ ਮੋਡੀਫਾਈ ਕਰਤਾ ਵੀ ਐਟਲੀਸਟ ਉਹ ਨਵੀਂ ਜਨਰੇਸ਼ਨ 'ਚ ਜਾਵੇ ਨਾ, ਉਹ ਖਤਮ ਨਾ ਹੋ ਜਾਵੇ ਵੀ ਇਹ ਤਾਂ ਬਹੁਤ ਪੁਰਾਣਾ ਕਲਚਰ ਹੈ, ਲੋਕ ਬੱਚੇ ਇਹ ਨਾ ਕਹਿਣ। ਸੋ ਅਸੀਂ ਉਹਨੂੰ ਮੋਡੀਫਾਈ ਕਰਕੇ ਆਪਣੇ ਵਧੀਆ ਤਰੀਕੇ ਨਾਲ ਹੋਰ ਐਨਹਾਂਸ ਕਰਤਾ ਇਸ ਤਿਉਹਾਰ ਨੂੰ।
ਕਹਿਣਾ ਚਾਹੁੰਦੇ, ਤੀਆਂ ਦਾ ਤਿਉਹਾਰ ਆਇਆ, ਸਾਵਣ ਦੇ ਮਹੀਨੇ ਤੀਆਂ ਦਾ ਤਿਉਹਾਰ।
ਹਾਂਜੀ, ਮੈਂ ਸਾਰਿਆਂ ਨੂੰ ਇਸ ਮੌਕੇ 'ਤੇ ਵਧਾਈ ਦੇਣਾ ਚਾਹੁੰਦੀ ਹਾਂ। ਅਸੀਂ ਇਸ ਮੌਕੇ 'ਤੇ ਸਾਰਿਆਂ ਨੇ ਇਕੱਠੇ ਹੋ ਕੇ ਖੂਬ ਇੰਜੋਏ ਕੀਤਾ ਹੈ ਔਰ ਸਾਰਿਆਂ ਦਾ ਬਹੁਤ ਬਹੁਤ thanks ਔਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। Thank you.
ਕੀ ਹੈ ਜੀ ਜਿਹੜਾ ਆਪਾਂ ਤੀਆਂ ਦਾ ਤਿਉਹਾਰ ਮਨਾਉਂਦੇ?
ਇਹੀ ਮਹੱਤਵ ਹੈ ਕਿ ਆਪਾਂ ਰਲ ਮਿਲ ਕੇ ਸਾਰੇ ਜਣੇ ਤਿਉਹਾਰ ਨੂੰ ਮਨਾਈਏ। ਫਰੈਂਡਸ ਜਿਹੜੀਆਂ ਪੁਰਾਣਾ ਫਰੈਂਡਸ, ਆਪਣਾ ਸਰਕਲ ਔਰ ਜਿਹੜੇ ਕਲਾਸਮੇਟ ਵਗੈਰਾ ਸਾਰੇ ਇਕੱਠੇ ਹੋ ਕੇ ਅਸੀਂ ਛੋਟੇ ਵੱਡੇ ਸਾਰੇ ਸਾਡੇ ਬੱਚੇ ਹੈ, ਸਾਰੇ ਇਕੱਠੇ ਹੋ ਕੇ ਇੰਜੋਏ ਕਰਦੇ ਹਾਂ।
ਹਾਂਜੀ, ਅੱਜ ਨਾ ਅਸੀਂ ਤੀਆਂ ਦਾ ਪ੍ਰੋਗਰਾਮ ਸੈਲੀਬ੍ਰੇਟ ਕਰ ਰਹੇ ਸੀ। ਹਰ ਸਾਲ ਹੀ ਕਰਦੇ ਹਾਂ, ਇਸ ਸਾਲ ਅਸੀਂ ਕੁਝ ਜ਼ਿਆਦਾ ਇੰਜੋਏ ਕੀਤਾ ਕਿਉਂਕਿ ਤੀਆਂ ਇੱਕ ਨਾ ਇੱਕ ਜ਼ਰੀਆ ਹੈ ਸਾਰੇ ਲੇਡੀਜ਼ ਨੂੰ ਇਕੱਠੇ ਹੋਣ ਦਾ, ਮਿਊਜ਼ਿਕ ਦੇਣ ਦਾ, ਉਹਨਾਂ ਨਾਲ ਮਤਲਬ ਇੰਜੋਏ ਕਰਨ ਦਾ, ਹੈ ਨਾ। ਇਸ ਕਰਕੇ ਅਸੀਂ ਇਹ ਤੀਆਂ ਮਨਾਉਂਦੇ ਹਾਂ ਅਤੇ ਸਾਡੇ ਫਰੈਂਡ ਸਰਕਲ ਇਕੱਠੇ ਹੁੰਦੇ ਨੇ, ਸਾਡੇ ਕਲਾਸਮੇਟ ਇਕੱਠੇ ਹੁੰਦੇ ਨੇ, ਜਿਹੜਾ ਕੋਈ ਦੁੱਖ ਹੈ, ਕੋਈ ਸੁੱਖ ਹੈ, ਹੈ ਨਾ, ਸਾਰਾ ਅਸੀਂ ਉਹਨਾਂ ਨਾਲ ਸ਼ੇਅਰ ਕਰਦੇ ਹਾਂ। ਹਾਂਜੀ।
ਕਿੰਨਾ ਗਰੁੱਪ ਹੈ ਤੁਹਾਡਾ?
ਸਾਡਾ ਗਰੁੱਪ ਹੈਗਾ ਜੀ 45 ਦਾ, 45 ਦਾ ਗਰੁੱਪ ਹੈ ਅਤੇ ਅੱਗੇ ਅੱਗੇ ਅਸੀਂ ਮਤਲਬ ਵਧੀ ਜਾ ਰਹੇ ਹਾਂ, ਘੱਟ ਨਹੀਂ ਰਹੇ ਹਾਂ, ਵੱਧ ਰਹੇ ਹਾਂ।
ਵਾਰ ਫੰਕਸ਼ਨ ਮਨਾਇਆ?
ਅਸੀਂ ਘੱਟੋ ਘੱਟ ਸਾਨੂੰ 10 ਸਾਲ ਹੋ ਗਏ ਮਨਾਉਂਦੇ ਨੂੰ। ਹਾਂਜੀ ਹਾਂ, 10 ਸਾਲ ਹੋ ਗਏ ਜੀ ਮਨਾ ਰਹੇ ਹਾਂ, ਕਰ ਰਹੇ ਹਾਂ।
ਠੀਕ ਹੈ, ਕੀ ਨਾਮ ਹੈ?
ਕਲਚਰ ਨੂੰ ਬੜਾਵਾ ਦੇ ਰਹੇ ਹਾਂ।
ਹਾਂਜੀ, ਕੀ ਕਹਿਣਾ ਚਾਹੁੰਦੇ?
ਮੇਨਲੀ ਅਸੀਂ ਤੀਆਂ ਦੇ ਤਿਉਹਾਰ ਨਾਲ ਪੰਜਾਬੀ ਕਲਚਰ ਨੂੰ ਅੱਗੇ ਲੈ ਕੇ ਆ ਰਹੇ ਹਾਂ। ਮੇਨਲੀ ਇਹ ਪਿੰਡਾਂ ਦੇ ਵਿੱਚ ਹੁੰਦਾ ਸੀ ਪਹਿਲਾਂ, ਬਹੁਤ ਜ਼ਿਆਦਾ ਵਧੀਆ ਲੈਵਲ 'ਤੇ ਮਨਾਉਂਦੇ ਸੀ, ਲੇਕਿਨ ਉਸ ਚੀਜ਼ ਨੂੰ ਬਾਹਰ ਕੱਢਿਆ, ਸ਼ਹਿਰਾਂ 'ਚੋਂ ਖਤਮ ਹੋ ਗਿਆ ਸੀ ਬਿਲਕੁਲ। ਬੱਚਿਆਂ ਨੂੰ, ਜੋ ਸਾਡੀ ਜਨਰੇਸ਼ਨ ਆ, ਸਾਨੂੰ ਕੁਛ ਨਹੀਂ ਸੀ ਇਸ ਚੀਜ਼ਾਂ ਦਾ ਪਤਾ। ਆਪਣੇ ਬਚਪਨ 'ਚ ਦੇਖਿਆ ਬਸ, ਜੋ ਦੇਖਿਆ ਸਕੂਲਾਂ ਦੇ ਵਿੱਚ, ਆਪਣੀਆਂ ਦਾਦੀਆਂ ਨਾਨੀਆਂ ਤੋਂ, ਆਪਣੇ ਜਿੰਨੇ ਵੀ ਵੱਡੇ ਹੈਗੇ ਨੇ ਘਰ ਦੇ, ਉਹਨਾਂ ਤੋਂ ਦੇਖਿਆ ਸੀ।
ਪਹਿਲਾਂ ਦਰਖਤਾਂ ਤੇ ਪੀਂਘਾਂ ਪਾ ਕੇ ਝੂਟਿਆ ਜਾਂਦਾ ਸੀ, ਪਰ ਅੱਜ ਕੱਲ੍ਹ ਉਹ ਪੀਂਘ ਤਾਂ ਖਤਮ ਹੋ ਗਈ ਮੈਨੂੰ ਲੱਗਦਾ।
ਬਸ ਉਸ ਚੀਜ਼ ਨੂੰ ਅਸੀਂ ਸ਼ਹਿਰਾਂ ਦੇ ਵਿੱਚ ਮੋਡੀਫਾਈ ਕਰਤਾ ਵੀ ਐਟਲੀਸਟ ਉਹ ਨਵੀਂ ਜਨਰੇਸ਼ਨ 'ਚ ਜਾਵੇ ਨਾ, ਉਹ ਖਤਮ ਨਾ ਹੋ ਜਾਵੇ ਵੀ ਇਹ ਤਾਂ ਬਹੁਤ ਪੁਰਾਣਾ ਕਲਚਰ ਹੈ, ਲੋਕ ਬੱਚੇ ਇਹ ਨਾ ਕਹਿਣ। ਸੋ ਅਸੀਂ ਉਹਨੂੰ ਮੋਡੀਫਾਈ ਕਰਕੇ ਆਪਣੇ ਵਧੀਆ ਤਰੀਕੇ ਨਾਲ ਹੋਰ ਐਨਹਾਂਸ ਕਰਤਾ ਇਸ ਤਿਉਹਾਰ ਨੂੰ।
ਕਹਿਣਾ ਚਾਹੁੰਦੇ, ਤੀਆਂ ਦਾ ਤਿਉਹਾਰ ਆਇਆ, ਸਾਵਣ ਦੇ ਮਹੀਨੇ ਤੀਆਂ ਦਾ ਤਿਉਹਾਰ।
ਹਾਂਜੀ, ਮੈਂ ਸਾਰਿਆਂ ਨੂੰ ਇਸ ਮੌਕੇ ਤੇ ਵਧਾਈ ਦੇਣਾ ਚਾਹੁੰਦੀ ਹਾਂ। ਅਸੀਂ ਇਸ ਮੌਕੇ ਤੇ ਸਾਰਿਆਂ ਨੇ ਇਕੱਠੇ ਹੋ ਕੇ ਖੂਬ ਇੰਜੋਏ ਕੀਤਾ ਹੈ ਔਰ ਸਾਰਿਆਂ ਦਾ ਬਹੁਤ ਬਹੁਤ thanks ਔਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। Thank you.
ਕੀ ਹੈ ਜੀ ਜਿਹੜਾ ਆਪਾਂ ਤੀਆਂ ਦਾ ਤਿਉਹਾਰ ਮਨਾਉਂਦੇ?
ਇਹੀ ਮਹੱਤਵ ਹੈ ਕਿ ਆਪਾਂ ਰਲ ਮਿਲ ਕੇ ਸਾਰੇ ਜਣੇ ਤਿਉਹਾਰ ਨੂੰ ਮਨਾਈਏ। ਫਰੈਂਡਸ ਜਿਹੜੀਆਂ ਪੁਰਾਣਾ ਫਰੈਂਡਸ ਆਪਣਾ ਸਰਕਲ ਔਰ ਜਿਹੜੇ ਕਲਾਸਮੇਟ ਵਗੈਰਾ ਹੈ, ਸਾਰੇ ਇਕੱਠੇ ਹੋ ਕੇ ਅਸੀਂ ਛੋਟੇ ਵੱਡੇ ਸਾਰੇ ਸਾਡੇ ਬੱਚੇ ਹੈ, ਸਾਰੇ ਇਕੱਠੇ ਹੋ ਕੇ ਇੰਜੋਏ ਕਰਦੇ ਹਾਂ।